ਅ, ਅੱਜ ਅੰਮ੍ਰਿਤਸਰ ਕਮਿਸ਼ਨ ਦੇ ਥਾਣਾ ਸਿਵਲ ਲਾਈਨ ਵਿਖੇ ਸਾਡੇ ਨਾਰਥ ਸਬ ਡਿਵੀਜ਼ਨ ਦੀ ਸਾਰੀ ਫੋਰਸ ਦੇ ਨਾਲ, ਪੈਰਾਮਿਲਟਰੀ ਫੋਰਸ ਦੇ ਨਾਲ ਇੱਕ ਫਲੈਗ ਮਾਰਚ ਕੱਢਿਆ ਗਿਆ ਵਾ। ਇਸ ਦਾ ਮਕਸਦ ਇਹੀ ਹੈ ਕਿ ਲੋਕ ਸਭਾ ਇਲੈਕਸ਼ਨਸ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਜੋ ਇਹ ਅ, ਬਹੁਤ ਵੱਡਾ ਪ੍ਰੋਸੈਸ ਆ ਡੈਮੋਕ੍ਰੇਸੀ ਦਾ, ਇਹ ਟਰਾਂਸਪੇਰੈਂਟ ਤੇ ਫੇਅਰ ਹੋਵੇ, ਇਸ ਵਿੱਚ ਕਿਸੇ ਵੀ ਤਰੀਕੇ ਦੀ ਕੋਈ ਅੜਚਨ ਨਾ ਪਵੇ ਤੇ ਜਿੰਨੇ ਕ੍ਰਿਮੀਨਲ ਐਲੀਮੈਂਟਸ ਉਹਨਾਂ ਨੂੰ ਇੱਕ ਵਾਰਨਿੰਗ ਦਿੱਤੀ ਜਾ ਸਕੇ ਤਾਂ ਕਿ ਉਹ ਕਿਸੇ ਵੀ ਕ੍ਰਾਈਮ ਦੇ ਵਿੱਚ ਇਨਵੋਲਵ ਨਾ ਹੋਣ, ਜਿਸ ਨਾਲ ਇੱਥੇ ਲਾਅ ਐਂਡ ਆਰਡਰ ਦੀ ਸਥਿਤੀ ਬਣੇ। ਇਹ ਦੇਖੋ ਜੀ, ਇਲੈਕਸ਼ਨਸ ਜਿਵੇਂ ਕਿ ਮਾਡਲ ਕੋਡ ਆਫ ਕੰਡਕਟ ਸੋਲਾਂ ਫੈਬ ਤੋਂ ਲੱਗਾ ਹੋਇਆ ਵਾ, ਸੋ ਇਸ ਦੇ ਵਿੱਚ ਬੜਾ ਜ਼ਰੂਰੀ ਹੁੰਦਾ ਕਿ ਲੋਕਾਂ ਨੂੰ ਵੱਧ ਤੋਂ ਵੱਧ ਫੋਰਸ ਦੀ ਵਿਜ਼ੀਬਿਲਟੀ ਸ਼ੋ ਹੋਵੇ, ਜਿਸ ਨਾਲ ਲੋਕੀ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨ। ਅਗਰ ਉਹਨਾਂ ਦੇ ਕਿਸੇ ਵੀ ਤਰੀਕੇ ਦਾ ਕੋਈ ਦਬਾਅ ਪਾਉਂਦਾ ਵਾ ਜਾਂ ਵੋਟਾਂ ਵਾਸਤੇ ਧੱਕਾ ਕਰਦਾ ਵਾ ਜਾਂ ਬੂਥ ਕੈਪਚਰ ਕਰਨ ਦੀ ਕੋਸ਼ਿਸ਼ ਕਰਦਾ ਵਾ, ਉਹਨਾਂ ਦੇ ਮਨ 'ਚ ਡਰ ਪੈਦਾ ਹੋਵੇ ਤਾਂ ਕਿ ਉਹ ਇਹੋ ਜਿਹੀ ਕਿਸੇ ਵੀ ਐਕਟੀਵਿਟੀ ਦੇ ਵਿੱਚ ਲਿਪਤ ਨਾ ਹੋਣ ਤੇ ਇਹ ਇਲੈਕਸ਼ਨ ਸਾਡੇ ਬਿਲਕੁਲ ਪੀਸਫੁਲ ਹੋ ਸਕਣ। ਜੋ ਅ, ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਹਦਾਇਤਾਂ ਨੇ, ਜੋ ਉਹਨਾਂ ਨੇ ਮਾਡਲ ਕੋਡ ਆਫ ਕੰਡਕਟ ਦੇ ਵਿੱਚ ਅ, ਪੇਸ਼ ਕੀਤੀਆਂ ਨੇ, ਉਸ ਦੇ ਤਹਿਤ ਕੋਈ ਵੀ ਬੰਦਾ ਪੰਜਾਹ ਹਜ਼ਾਰ ਤੱਕ ਕੈਸ਼ ਲੈ ਕੇ ਜਾ ਸਕਦਾ ਵਾ। ਅਗਰ ਇਸ ਤੋਂ ਵੱਧ ਅਨਕਾਊਂਟਡ ਕੈਸ਼ ਕਿਸੇ ਕੋਲੇ ਮਿਲਦਾ ਵਾ ਤਾਂ ਉਸ ਦੇ ਖਿਲਾਫ ਕਾਰਵਾਈ ਹੋ ਸਕਦੀ ਹੈ ਤੇ ਇਨਕਮ ਟੈਕਸ ਡਿਪਾਰਟਮੈਂਟ ਨੂੰ ਉਹਦੇ ਬਾਰੇ ਦੱਸਿਆ ਜਾਊਗਾ ਜੀ। ਤੁਹਾਨੂੰ ਪਤਾ ਜੀ, ਜਿੱਥੇ ਆਪਾਂ ਖੜੇ ਆ ਨੋਵਲਟੀ ਚੌਂਕ ਦੇ ਵਿੱਚ, ਇੱਥੇ ਮਾਲ ਰੋਡ ਅ, ਕਾਫੀ ਕਮਰਸ਼ੀਅਲ ਇਲਾਕਾ ਵਾ ਅੰਮ੍ਰਿਤਸਰ ਦਾ। ਸੋ ਇੱਥੇ ਕਿਸੇ ਵੀ ਤਰੀਕੇ ਨਾਲ ਕੋਈ ਕ੍ਰਿਮੀਨਲ ਐਕਟੀਵਿਟੀ ਨਾ ਹੋਵੇ ਤੇ ਜੋ ਵਪਾਰੀ ਵਰਗ ਆ ਉਹ ਵੀ ਅ, ਆਪਣਾ ਕੌਨਫੀਡੈਂਸ ਨਾਲ ਆਪਣਾ ਕੰਮ ਕਰ ਸਕੇ। ਸੋ ਇਹ ਜਿਹੇ ਏਰੀਆ ਦੇ ਵਿੱਚ ਮੈਨੂੰ ਲੱਗਦਾ ਕਿ ਪੌਸ਼ ਏਰੀਆ ਦੇ ਵਿੱਚ ਬੜਾ ਜ਼ਰੂਰੀ ਹੈ ਫਲੈਗ ਮਾਰਚ। ਬਿਲਕੁਲ ਜੀ, ਪੈਰਾਮਿਲਟਰੀ ਫੋਰਸਿਸ ਸਵੇਰ ਨੌਂ ਤੋਂ ਇੱਕ ਤੇ ਸ਼ਾਮ ਨੂੰ ਛੇ ਤੋਂ ਦਸ ਵਜੇ ਤੱਕ ਪੈਰਾਮਿਲਟਰੀ ਫੋਰਸਿਸ ਵੀ ਤੈਨਾਤ ਹੁੰਦੀਆਂ ਨੇ, ਬਾਕੀ ਥਾਣਿਆਂ ਦੀ ਫੋਰਸ ਵੀ ਤੈਨਾਤ ਹੁੰਦੀ ਆ ਤੇ ਇਸ ਤਰੀਕੇ ਨਾਲ ਅ, ਮਤਲਬ ਸ਼ਹਿਰ ਦੇ ਵਿੱਚ ਫੋਰਸ ਦੀ ਕਾਫੀ ਵਿਜ਼ਿਬਿਲਟੀ ਵਧਾਈ ਗਈ ਹੈ। ਇਹੀ ਸੁਨੇਹਾ ਹੈ ਜੀ, ਅਗਰ ਤੁਹਾਨੂੰ ਕਿਸੇ ਵੀ ਤਰੀਕੇ ਨਾਲ ਕੋਈ ਮਾਡਲ ਕੋਡ ਆਫ ਕੰਡਕਟ the violation ਮਿਲਦੀ ਹੈ ਤਾਂ ਤੁਰੰਤ ਸਾਡੇ ਧਿਆਨ ਵਿੱਚ ਲੈ ਕੇ ਆਓ, ਜਾਂ ਫਿਰ ਅਗਰ ਤੁਹਾਨੂੰ ਕਿਸੇ ਵੀ ਕੋਈ ਸਸਪੀਸ਼ੀਅਸ ਆਬਜੈਕਟ ਜਾਂ ਕੋਈ ਹੋਰ ਚੀਜ਼ ਮਿਲਦੀ ਆ ਤਾਂ ਪੁਲਿਸ ਨੂੰ ਇਸ ਬਾਰੇ ਇਨਫੋਰਮ ਕਰੋ ਤਾਂ ਕਿ ਇਹ ਇਲੈਕਸ਼ਨਸ ਬਿਲਕੁਲ ਪੀਸਫੁਲ ਤੇ ਟਰਾਂਸਪੇਰੈਂਟ ਹੋ ਸਕਣ ਜੀ।